ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ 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 ਨਹੰਗ ਸਿੰਘ ਆਦਿ ਸਰਮੌਰ ਜਥੇਬੰਦੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਰਹਿ ਚੁਕੇ ਜਥੇਦਾਰ ਸਚਖੰਡ ਵਾਸੀ ਪਪਾ ਸਾਫ ਸਿੰਘ ਕਲਾਤਾਰੀ ਦੀ 82ਵੀਂ ਵਰ੍ਹੇ ਸਾਲ ਦੀ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਦਲ ਬੁੱਢਾ ਵੱਲੋਂ ਦਮਦਮਾ ਸਾਹਿਬ ਵਿਖੇ ਸਤ ਬੁੱਢਾ ਦਲ ਦੇ ਹੈੱਡਕੁਆਰਟਰ ਗੁਰਦੁਆਰਾ ਦੇਖਸਰ ਬੇਰ ਸਾਹਿਬ ਵਿਖੇ ਬੜੀ ਸ਼ਰਧਾ ਨਾਲ ਮਨਾਇ ਗਈ। ਸਭ ਤੋਂ ਪਹਿਲਾਂ ਗੁਰਦੁਆਰਾ ਦੇਖਸਰ ਬੇਰ ਸਾਹਿਬ ਵਿਖੇ ਬੀਤੇ ਤਿੰਨ ਦਿਨਾਂ ਤੋਂ ਰਖਵਾਏ ਸ਼੍ਰੀ ਅਖੰਡ ਪਾਤਸ਼ਾਹ ਦੇ ਭੋਗ ਪਾਏ ਗਏ। ਕੀਰਤਨੀ ਜਥਿਆਂ ਨੇ ਸ਼ਬਦ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ। I don't to

ਸੁਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਸਾਰਿਆਂ ਨੂੰ ਗੱਜ ਕੇ ਫਤਿਹ ਚਾਉਂਦਾ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਜੀਤ ਫਤਿਹ ਸਚਖੰਡ ਵਾਸੀ ਬ੍ਰਹਮ ਗਿਆਨੀ ਸਿੰਘ ਸਾਹਿਬ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਤਾਰੀ ਜਿਹੜੇ ਬੁੱਢਾ ਦਲ ਦੇ 11ਵੇਂ ਜਥੇਦਾਰ ਸੀ ਉਹਨਾਂ ਦੀ ਪਿਆਸਵੀ ਜਿਹੜੀ ਸਾਲਾਨਾ ਬਰਸੀ ਉਹਨਾਂ ਦੀ ਉਹਨਾਂ ਦੇ ਜਿਹੜੇ ਹੈੱਡਕੁਆਟਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਹੈੱਡਕੁਆਟਰ ਗੁਰਦੁਆਰਾ ਵੀਰ ਸਾਹਿਬ ਸ਼ਾਉਣੀ ਨਹਿਂਸ ਸਿੰਘਾ ਯਾਦਗਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰੂ ਕਾਸ਼ੀ ਜ਼ਿਲ੍ਹਾ ਬਠਿੰਡਾ ਵਿਖੇ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਮਨਾਈ ਗਈ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਨ ਦੇ ਭੋਗ ਪਾਏ ਗਏ ਤੁਰਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਤੇ ਨਾਲ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਧਾਰਮਿਕ ਦੀਵਾਨ ਸਜਾਇਆ ਗਿਆ ਸਾਡੇ ਸਤਿਕਾਰਯੋਗ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਸੰਤਾਂ ਮਹਾਂਪੁਰਖਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ 라ਗੀ ਜਿੱਥੇ ਸ਼੍ਰੋਮਣੀ ਢਾਡੀ ਜਥਾ ਭਾਈ ਤਰਸੇਮ ਸਿੰਘ ਜੀ ਮੋਹਰਾਂ ਵਾਲੀ ਜੀ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਦਨ ਵਾਲੇ ਹੋਰ ਸੰਤਾਂ ਮਹਾਂਪੁਰਖਾਂ ਨੇ ਜਿਹੜੇ ਦਰਸ਼ਨ ਦਿਦਾਰੇ ਦਿੱਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਪੜਾਵਾਂ ਤੋਂ ਜਿਹੜੇ ਸਾਡੇ ਸ਼ੌਣੀਆਂ ਨੇ ਉਹਨਾਂ ਦੇ ਸੇਵਾਦਾਰ ਮੁੱਖ ਸੇਵਾਦਾਰ ਇੱਥੇ ਪਹੁੰਚੇ ਤੇ ਸਾਰਿਆਂ ਦੇਸ਼ ਵਿਦੇਸ਼ ਤੋਂ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਜਿਨ੍ਹਾਂ ਨੇ ਇੱਥੇ ਦਰਸ਼ਨ ਦੀਦਾਰੇ ਦਿੱਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਆਇਆਂ ਕਹਿੰਦਾ ਬ੍ਰਹਮ ਗਿਆਨੀ ਸਤ ਜੀਵੈ ਨਹੀਂ ਮਰਦਾ ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ ਦੂਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ ਉਹ ਮਹਾਂਪੁਰਖਾਂ ਦੀ ਯਾਦਾਂ ਉਹਨਾਂ ਦੀਆਂ ਵਰਸੀਆਂ ਸਮਾਗਮ ਜਿਹੜੇ ਆ ਉਹ ਕਰਵਾਏ ਗਏ ਨੇ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿਹੜਾ ਸ਼੍ਰੋਮਣੀ ਪੰਥਾਕ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਅੰਮ੍ਰਿਤ ਸੰਚਾਰ ਵੀ ਕੀਤਾ ਜਾ ਰਿਹਾ ਜਿਨ੍ਹਾਂ ਗੁਰ ਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਉਹ ਅੱਜ ਖੰਡੇ ਬਾਟੇ ਦਾ ਬਹੁਤ ਸਾਰੇ ਜਿਹੜੇ ਗੁਰੂ ਦੀਆਂ ਤਿਆਰ ਪ੍ਰਤਿਆਰ ਉਹ ਹੋ ਕੇ ਲਾੜਦੀਆਂ ਫੌਜਾਂ ਸਜ ਰਹੀਆਂ ਨੇ ਅੰਮ੍ਰਿਤ ਦਾ ਬਾਟਾ ਜਿਹੜਾ ਅੰਮ੍ਰਿਤ ਸੰਚਾਰ ਹੋ ਰਿਹਾ ਅੰਮ੍ਰਿਤ ਛਕ ਰਹੇ ਨੇ ਤਿਆਰ ਪਰ ਤਿਆਰ ਹੋ ਉਹ ਜਿਨ੍ਹਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਤਿਆਰ ਪਰ ਤਿਆਰ ਹੋ ਕੇ ਬਾਣੀ ਬਾਣੇ ਦੇ ਧਾਰਨੀ ਉਹ ਉਹ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਨੋ ਸੋ ਜਿੱਥੇ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੇ ਦਰਸ਼ਨ ਦਿਦਾਰੇ ਦਿੱਤੇ ਉੱਥੇ ਹੀ ਸਾਡੇ ਇਥੋਂ ਦੇ ਜਿੰਨੇ ਵੀ ਪੱਤਰਕਾਰ ਹੈਗੇ ਨੇ ਪਿਆਰ ਵਾਲੇ ਸਾਰੇ ਪਹੁੰਚੇ ਨੇ ਉਹਨਾਂ ਦਾ ਵੀ ਤੇ ਜਿੰਦੇ ਵੀ ਚੈਨਲ ਨੇ ਉਹਨਾਂ ਦਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਇਸੇ ਤਰ੍ਹਾਂ ਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਹਮੇਸ਼ਾ ਕੀਤਾ ਗਿਆ ਤੇ ਅੱਗੇ ਵੀ ਜਿਹੜਾ ਕੀਤਾ ਜਾ ਰਿਹਾ ਤੇ ਉਹਦੇ ਵਾਸਤੇ ਹਮੇਸ਼ਾ ਹੀ ਤਤ ਪਰਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਆਈਆਂ ਸੰਗਤਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਗੇ ਨਗਾਰੇ ਜਾਵੈ ਨਿਆਲ ਹੋ ਜਾਵੇ ਸ੍ਰੀ ਦਮਤਮਾ ਸਾਹਿਬ ਦੇਖੇ ਬੁੱਢਾ ਦਲ ਦੇ ਸਥਾਨ ਤੇ ਬੁੱਢਾ ਦਲ ਦੇ 11ਵੇਂ ਮੁਖੀ ਪਾਪਾ ਸਾਹਿਬ ਸਿੰਘ ਜੀ ਕਲਾਤਾਈ ਉਹਨਾਂ ਦੀ ਵਿਅਸਵੀ ਦੀ ਪਸੀ ਹੈ ਉਹ ਸ੍ਰੀ ਗੁਰੂ ਸਾਹਿਬਾ ਬਾਬਾ ਵਰਗੇ ਸਿੰਘ ਜੀ ਮੁਖੀ ਪੰਥਕਾਲੀ ਬੁੱਢਾ ਦਾ ਚਾਨਣ ਕਰੋੜੀ ਪਨਾ ਬਲ ਨੂੰ ਬਹੁਤ ਹੀ ਸ਼ਰਧਾ ਸਤਕਾਰ ਸਹਿਤ ਮਨਾਇਆ ਜਾ ਰਹੀ ਹੈ ਉਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਕਿ ਮਾਇਕ ਕੀਤੀ ਸੇਵਾ ਕੀਤੀ ਤੇ ਆਪਣਾ ਜਨਮ ਸਫਲ ਕਰਕੇ ਉਸੇ ਸਾਥ ਹੋ ਗਏ ਅੱਜ ਉਹਨਾਂ ਦੀ ਦੀਵਿਚਿ ਪਿਆਰੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ ਹਬਤ ਵੱਡੀ ਜ਼ਰੂਰਤ ਜਿਹੜੀ ਆ ਉਹ ਇਸ ਗੱਲ ਦੀ ਹੈ ਕਿ ਅਸੀਂ ਜਿੱਥੇ ਆਪਣੀਆਂ ਸੰਪਰਦਾਵਾਂ ਜਿੱਤੇ ਆਖੜੇ ਦਾਲਾ ਮੰਥਾਨੋਂ ਮਜਬੂਰ ਕਰੀਏ ਉਥੇ ਬਾਣੀ ਦੀ ਬਾਣੀ ਨੇ ਤਾਂ ਨਹੀਂ ਤੇ ਰਾਤ ਰਾਤ ਵਿੱਚ ਪਰਪੱਕਤਾ ਦਾਜੂ ਕਰਦੇ ਹੋਏ ਅਸੀਂ ਜਿਹੜਾ ਗੁਰਬਾਣੀ ਦੇ ਆਸ਼ੇ ਮੁਤਾਬਕ ਜੀਵਨ ਬਸਰ ਕਰਨ ਵੱਲ ਵੱਧੇ ਕਿਉਂਕਿ ਜਿਹੜਾ ਬਾਣਾ ਹੈ ਨਾ ਬਾਣਾ ਸਭ ਨੂੰ ਦੇਖ ਰਿਹਾ ਤਾਂ ਬਾਣਾ ਸਹੀ ਹੈ ਇਹਦੀ ਕੋਦ ਬੜੀ ਮਹਾਨ ਹੈ ਹਰਦੇਜ ਬਾਣੀ ਹੈ ਜਾਇਆ ਹੈ ਦੀ ਇਹ ਮਨ ਦੇ ਵਿੱਚ ਬਾਣੀ ਹੈ ਤੇ ਤਨ ਤੇ ਬਾਣਾ ਹੈ ਤੇ ਅਸੀਂ ਜਦੋਂ ਬਾਜ਼ਾਰ 'ਚ ਜਾਂਦੇ ਆ ਤੇ ਆਪਣੇ ਆਪ ਦੀ ਗੁਰੂ ਪੰਥ ਦਾ ਗੁਰੂ ਗ੍ਰੰਥ ਦਾ ਪ੍ਰਚਾਰ ਹੁੰਦਾ ਹੈ ਗੁਰ ਗੰਗਾ ਰਵਿਣਾ ਲੈ ਫਤੇ ਪਾਵੇ ਨਿਹਾਲ ਹੋ ਜਾਵੇ ਕਿਉਂਕਿ ਮਨ ਦੇ ਵਿੱਚ ਬਾਣੀ ਵੀ ਗੁਰੂ ਦੀ ਹੈ ਔਰ ਤਨ ਦੇ ਉੱਤੇ ਬਾਣਾ ਵੀ ਗੁਰੂ ਦਾ ਹੈ ਜੇ ਕੋਈ ਤਾਂ ਦਾਉਂ ਤੇ ਬਾਣਾ ਪਾ ਕੇ ਗੁਰੂ ਦਾ ਮਰਿਆਦਾ ਦੇ ਵਿਰੁੱਧ ਕਰਮ ਕਰਦਾ ਹੈ ਤਾਂ ਫਿਰ ਇਹਦਾ ਦਾਗ ਵੀ ਜਿਹੜਾ ਹੈ ਉਹ ਸਾਲੋਂ ਨਹੀਂ ਸਾਡੇ ਗੁਰੂ ਨੂੰ ਲੱਗਦਾ ਹੁਣ ਬਹੁਤ ਵੱਡਾ ਗੁਨਾਹ ਦਾ ਭਾਰੀ ਲੱਗਦਾ ਹੋ ਜਾਂਦਾ ਇਸ ਕਰਕੇ ਬਾਣੀ ਦੀ ਪਵਿੱਤਰਤਾ ਨੂੰ ਕਾਇਮ ਰੱਖਣਾ ਇਹ ਵੀ ਸਾਡਾ ਸਾਧ ਸੰਗਤ ਦਾ ਇੱਕ ਬਹੁਤ ਵੱਡਾ ਫਰਜ਼ ਹੈ ਬਹੁਤ ਵੱਡੀ ਜ਼ਿੰਮੇਵਾਰੀ ਅਕਾਲ ਪੁਰਖ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਬਾਣਾ ਮਿਲਦਾ ਹੈ ਉਹੀ ਨਹੀਂ ਤਾਲੂ ਹੁੰਦੇ ਆ ਸਾਡੇ ਇਹ ਪਰਮੇਸ਼ਵਰ ਦੀ ਕਿਰਪਾ ਹੈ ਆਕਾਲ ਪੰਥ ਦੀ ਕਿਰਪਾ ਇਹ ਸਾਡੇ ਵਿੰਧ ਦਾ ਬਾਰਾ ਹੈ ਇਸ ਕਰਕੇ ਇਸ ਪੰਥਕ ਕਾਰੀ ਰਹਿ ਤਹਿਤ ਇਹ ਧਾਰਨ ਕਰਦੇ ਆ ਪਾਣੀ ਦੀ ਸਫਾਈ ਰੱਖਣੀ ਪਾਣੀ ਦੀ ਵਿਵਤਰਤਾ ਰੱਖਣੀ ਇਹ ਸਾਨੂੰ ਜਿਹੜਾ ਸਭ ਤੋਂ ਵੱਡਾ ਜਿਹੜਾ ਜ਼ਰੂਰੀ ਸਾਡਾ ਫਰਜ਼ ਹੋਣਾ ਚਾਹੀਦਾ ਹੈ ਔਰ ਇਹਦੇ ਨਾਲ ਹੀ ਗੁਰਮਤ ਦਾ ਪ੍ਰਚਾਰ ਹੈ ਗੁਰਮਤ ਦਾ ਪ੍ਰਸਾਰ ਹੈ اج جس قسم کا سنسار بڑھ رہے ہے بڑے ہی کاد بڑے افراتفری والا ہے ساری ہوں چنوتیاں دے ساری پہچان چنوتیاں نہیں اور چنوتیاں کون دے رہا ہے ساری ہو ساری پہچان جہاں کی آپ کی کوئی پہچان نہیں ہے جی آپ کی کوئی ہون ہوں جیسے جڑا نہیں ہے وہ سن چیاں دے رہے ہیں نا نا مقابلہ سن مل کے کرنے کی بہت ورت ہے بہت لمبا سما نہیں لینا کیونکہ بلارے بہت زیادہ نے مانوج سنگھ یعنی رنبیر جتار سری اکال تخت صاحب مک گرنتی سچنڈ شری ہرمندر صاحب شری دربار صاحب آپ جی نخاطم ہو کے گئے ہیں بس میں اے ہوئی نہیں آپ جی نپیل کرنی ہے کہ یہ دال پانچ ساڑھی شان ہے ਸਾਡਾ ਮਾਣ ਹੈ ਔਰ ਇਹ ਸਾਡੀ ਸ਼ਾਨ ਇਹ ਸਾਡਾ ਮਾਣ ਇਹ ਹੋਰ ਉੱਚਾ ਹੋ ਜਾ ਚਾਹੀਦਾ ਹੈ ਹੋਰ ਉੱਚਾ ਹੋਣਾ ਚਾਹੀਦਾ ਹੈ ਔਰ ਇਹੋ ਹੀ ਗੁਰੂ ਦੇ ਪੰਥ ਦਾ ਔਰ ਗੁਰੂ ਨੇ ਕਰਤ ਦਾ ਜਿਹੜਾ ਹੈ ਪ੍ਰਚਾਰ ਹੈ ਇੰਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਣੇ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ